ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਜਰਸੀਆਂ ਤੁਹਾਨੂੰ ਦਿਖਾਵਾਂਗੇ, ਤਿੰਨੇ ਗੱਬਣਾ ਤੁਹਾਨੂੰ ਦਿਖਾਉਣੀਆਂ ਵਾ। ਇਹ ਆ ਵੀ ਗੱਬਣਾ ਇੱਥੇ ਆ ਕੇ ਆਪਣੀਆਂ ਪਾਸ ਕਰਕੇ, ਵੇਸ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 9781228722।
ਠੀਕ ਹੈ। ਤਿੰਨ ਹੀ ਰਹਿ ਗਈਆਂ ਜੀ ਹੁਣ?
ਹਾਂਜੀ, ਤਿੰਨ ਆ, ਪੰਜ ਹੀ, ਦੋ ਵਿਕ ਗਈਆਂ ਜੀ।
ਦੋ ਵਿਕ ਗਈਆਂ ਵਿੱਚੋਂ ਹਨਾ।
ਹਾਂਜੀ ਹਾਂਜੀ, ਆ ਗੱਬਣਾ ਹੀ ਬਣਾ।
ਅੱਜ ਗੱਬਣਾ ਹੀ ਆ ਸਾਰੀਆਂ? ਠੀਕ ਆ। ਚਲੋ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹ ਤੋਂ ਸ਼ੁਰੂਆਤ ਕਰ ਲਈਏ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ 10-11 ਲੀਟਰ ਆਰਾਮ ਨਾਲ ਦੇਈ ਜਾਊਗੀ। ਕੱਦ ਛੋਟਾ ਵਾ ਤਾਂ ਸਾਫ ਬੜੀ ਜ਼ਿਆਦੀ ਆ।
ਠੀਕ ਆ।
ਹਾਂਜੀ।
ਇਹ ਆ ਵੀ ਚਲੋ ਖੂਬਸੂਰਤ ਆ ਜਿੰਨੀ ਵੀ ਆ ਹਨਾ।
ਹਾਂਜੀ, ਜਿਹਨੇ ਭੈਣ ਭਰਾ ਦੇ ਘਰ ਰੱਖਣੀ ਉਹਦੇ ਵਾਸਤੇ ਵਧੀਆ ਵਾ।
ਹਾਂਜੀ, ਨਾਲ ਹੀ ਚੰਗੀ ਆ। ਥਾਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਠੰਡੀ ਠੁੰਡੀ ਬੜੀ ਆ ਤੇ
ਅਜੇ ਗੱਭਣ ਆ, ਤਿਆਰ ਹੋ ਜੂਗੀ ਚੰਗੀ।
ਬਾਕੀ ਦੁੱਧ ਹੈਗਾ ਪਾਏ ਦਾ, ਜਿੰਨਾ ਕੋ ਪਾਲੂ ਉਹਨਾਂ ਚੋਲੂ।
ਹਾਂਜੀ, ਤੋਰ ਦੋ ਫਿਰ ਇੱਕ ਵਾਰੀ।
ਉਹ ਪੁੱਤ
ਲੈ ਜਾਓ, ਲੈ ਜਾਓ ਵੀਰ ਜੀ। ਬਾਕੀ ਇਹ ਆ ਵੀ ਚਲੋ ਜਿੱਡੀਆਂ ਕੁ ਜਰਸੀਆਂ ਹੁੰਦੀਆਂ ਉੱਡੀ ਗਿਆ, ਮੀਡੀਅਮ ਜਿਹੇ ਕੱਦ ਦੀ। ਤੇ ਬਾਕੀ ਚਲੋ ਇਹ ਆ ਵੀ ਜਿੰਨੀ ਵੀ ਆ ਸਫਾਈ 'ਚ ਆ, ਥੱਲਿਆਂ ਵੀ ਚੰਗੀ ਭਰ ਜਾਊਗੀ। ਇਹ ਆ ਵੀ ਚਲੋ ਜਿੰਨੇ ਘਰੇ ਚੋਣੀ ਉਹਦੇ ਲਈ ਚੰਗੀ ਆ।
ਕੱਦ, ਹਾਂਜੀ, ਕੱਦ ਮੀਡੀਅਮ ਹੈ ਵੀ।
ਹਾਂਜੀ ਹਾਂਜੀ।
ਮੈਂ ਪਹਿਲੇ ਭੈਣ ਭਰਾ ਨੂੰ ਦੱਸ ਦੇਣਾ ਚੰਗਾ ਹੁੰਦਾ, ਕੱਦ ਮੀਡੀਅਮ ਹੈ।
ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਵੇਖ ਲਓ ਵੀਰ ਜੀ, ਮੈਂ ਤਾਂ 35,000 ਹੀ ਕਰਦੀ ਆ ਮੁੱਲ ਦੇ।
ਕਰ ਦਿਓ ਮਾਨਤਾ ਨਾ, 35 ਤੋਂ ਜ਼ਿਆਦਾ ਹੋ ਜਾਣਾ ਜੀ।
30,000 ਦੀ ਦੇ ਦਾਂਗੇ ਵੀਰ ਜੀ।
ਹੋਰ ਡਾਊਨ ਆਉਣ ਦੋ ਥੋੜਾ ਕੁ।
ਹਾਂ, ਨਹੀਂ, 25,000 ਦੀ ਦੇ ਦਾਂਗੇ, ਉੱਚੇ ਮਾਨਤਾਨ ਕਰਾਂ ਭੈਣ ਭਰਾ ਫੋਨ ਲਾਵੇ, ਪਰ ਵੱਛੀ ਬੜੀ ਚੰਗੀ ਹੈ ਤਾਂ।
ਠੀਕ ਹੈ ਜੀ।
ਹਾਂਜੀ
ਠੀਕ ਹੈ, ਕੋਈ ਫੋਨ ਲਾਵੇ ਹਨਾ, 25 ਚ ਕਰ ਦੋਗੇ ਮਾਨਤਾਨ।
ਹਾਂ, ਸਾਫ ਸੁਥਰੀ ਹੈ ਬਿਲਕੁਲ, ਘਰ ਰੱਖਣ ਨੂੰ ਬਹੁਤ ਵਧੀਆ, ਠੰਡੀ ਧੀਰੀ ਆ।
ਤੇ ਆਹ ਜਿਹੜੀ ਆ ਗਈ ਜੇ ਜਰਸੀ ਅਗਲੇ ਬੰਨੇ।
ਹਾਂਜੀ, ਇਹ ਦੂਜਾ ਸੂਆ ਸੂਣੀ ਜੇ।
ਠੀਕ ਆ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ 15ਲੀਟਰ ਪਲੱਸ ਹੀ ਦਊਗੀ, 15-16 ਲੀਟਰ।
ਅੱਛਾ, ਤੋਰੋ ਫਿਰ ਇਹਨਾਂ ਨੂੰ।
ਹਾਂਜੀ। ਹੋਰ ਪਤਾ
ਇਹ ਕਿੰਨਾ ਕੁ ਲੈ ਜਾਊਗੀ ਟਾਈਮ?
ਇਹਨੇ ਮਤਲਬ ਕਿ ਹਫ਼ਤੇ ਦੇ ਲਗਭਗ ਲੈ ਹੀ ਜਾਣਾ ਜੀ।
ਅੱਛਾ, ਲੈ ਜਾ ਫਿਰ।
ਹਾਂਜੀ। ਕਰ ਪੁੱਤ ਥੋੜੀ ਰਾਤੀ ਦਾ ਸਫ਼ਰ ਤੇ ਲਿਆਂਦੀਆਂ ਲਿਆਉਂਦੀਆਂ ਤਾਂ ਅਸੀਂ ਆ ਫੇਸ ਕੁਆਲਿਟੀ ਦੱਸਾਂ, ਬਹੁਤ ਵਧੀਆ ਬਰੀਡ ਵੇਖੋ,
ਬਾਕੀ ਇਹ ਆ ਵੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ ਤਰ੍ਹਾਂ ਇਹਦਾ।
ਕੱਦ ਕਾਠ ਪੂਰਾ, ਦੁੱਧ ਚੋਣ
ਅਜੇ ਟਾਈਮ ਸਵੇਰੇ ਸਵੇਰ ਦਾ ਵਾ ਜੇ, ਚਲੋ ਰੱਜੀਆਂ ਰੁੱਜੀਆਂ ਵੀ ਨਹੀਂ ਆ ਪੂਰੀਆਂ।
ਨਾਰਮਲ ਸੇਵਾ ਦੇ 15-16 ਲੀਟਰ ਦੁੱਧ ਦਊਗੀ ਇਹ।
15-16 ਲੀਟਰ ਦੇ ਲਾਗੇ ਬੰਨੇ ਕਹਿੰਦੇ ਵੀ ਚੱਲੀ ਜਾਊਗੀ।
ਮਿਲਕ ਰੰਗ ਵੇਖੋ ਕਿੱਡੀ ਕਿੱਡੀ ਠੰਡੀ ਧੀਰੀ ਆ।
ਇੱਕ ਮਿੰਟ ਰੋਕੋ ਵੀਰ ਜੀ ਇੱਥੇ ਨੂੰ। ਆਹ ਚਿਹਰਾ ਇਹਦਾ ਇੱਕ ਵਾਰੀ ਦੇਖ ਸਕਦੇ ਜੀ।
ਤੇ ਹੱਥਾਂ ਨੇ ਵੀ ਇਹਦੇ ਦੇਖ ਸਕਦੇ। ਬਾਕੀ ਥੋੜਾ ਡਰਦੀ ਡਰਦੀ ਆ, ਮਿਲਕ ਵੇਨ ਵੀ ਚੰਗੀ ਲੱਗੀ ਆ। ਆਜੋ ਲੈ ਆ ਵੀਰ ਜੀ ਇੱਧਰ ਨੂੰ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ। ਚਲੋ ਲੈ ਜਾਓ।
ਆਮ ਜਰਸੀਆਂ ਦਾ ਕੱਦ ਵੱਡਾ ਹੀ, ਬਾਨੀ ਬਹੁਤ ਜ਼ਿਆਦੀ ਹੈ।
ਅਜੇ ਹਵਾਨੇ 'ਚ ਢਿੱਲਾਂ ਢੁੱਲਾਂ ਕਾਫੀ ਆ, ਚੰਗੀ ਤਿਆਰ ਹੋ ਜਾਊਗੀ ਸੂਣ ਤੱਕ। ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਵੀਰ ਜੀ, ਮੁੱਲ ਭਾਵੇਂ ਜੇ ਤੇ ਸੂਈ ਸਵਾਈ ਹੁੰਦੀ ਭਾਵੇਂ 50,000 ਕਰ ਦਿੰਦੇ, ਹੁਣ 45,000 ਚ ਮਾਨਤਾਨ ਕਰ ਦਾਂਗੇ ਵੀਰ ਜੀ।
ਹਾਂਜੀ। ਅੱਛਾ, 45 ਚੋਂ ਕਰੀਏ ਕਿੰਨਾ ਮਾਨਤਾਨ ਕਰੋਗੇ?
ਹਾਂਜੀ, ਕਰਾ ਲਓ ਜਿੰਨਾ ਤੁਸੀਂ ਕਰਾਉਣਾ ਕਰਾ ਲਓ, ਕੋਈ ਚੱਕਰ ਨਹੀਂ, ਦੇ ਦਾਂਗੇ ਵੀਰ ਜੀ।
42 ਦੀ ਦੇ ਦਈਏ।
ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ।
ਅੱਛਾ, ਖੁੱਲਾ ਕਰ ਦੋ, ਖੁੱਲਾ ਕਰ ਦੋਗੇ ਮਾਨਤਾਨ ਕੇ?
ਹਾਂਜੀ, ਫੋਨ ਕਰਾਂਗੇ, ਮਾਨਤਾਨ ਖੁੱਲਾ ਕਰਾਂਗੇ। ਹਾਂਜੀ, ਬਾਕੀ ਵੱਛੀ ਬੜੀ ਸਾਫ਼ ਆ।
ਠੀਕ ਹੈ ਜੀ।
ਹਾਂਜੀ
ਤੇ ਕਾ ਜਰਸੀ ਆ ਗਈ ਹੁਣ ਆਪਣੇ ਕੋਲ, ਇਹ ਵੀ ਗੱਭਣ ਆ ਹਨਾ?
ਹਾਂਜੀ, ਇਹ ਦੁੱਧ ਇਹਨੇ ਵੀ ਜੀ 15-16 ਲੀਟਰ ਤੋਂ ਪਲੱਸ ਹੀ ਦੇਣਾ ਵਾ।
ਇਹ ਕਿੰਨੇ ਕੁ ਦੁੱਧ ਵਾਲੀ ਜੇ? ਅੱਛਾ,
ਬਾਕੀ ਇਹ ਵੀ 12-13 ਦਿਨ ਹਲੇ ਕੱਚੀ ਹੈ, ਸੂਆ ਤੀਜਾ ਸੂਣੀ ਜੀ,
ਠੀਕ ਆ। ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਬਣੂ ਇਹ ਵੀ ਬਹੁਤ ਜ਼ਿਆਦੀ। ਕੱਦ ਵੱਛੀਆਂ ਨੇ ਇਹਨਾਂ ਦੇ ਵੇਖੋ ਪੂਰੇ ਫੁੱਲ ਦੋਵਾਂ ਦੇ।
ਥਣ ਇਹਦੇ ਵੀ ਦੇਖ ਸਕਦੇ ਆਪਾਂ, ਬਾਕੀ ਮਿਲਕ ਵੇਨ ਵੀ ਦੇਖ ਸਕਦੇ ਇਹਦੀ ਵੀ। ਚਲੋ ਲੈ ਜਾਓ ਵੀਰ ਜੀ। ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰਨਾ, ਕੋਈ ਭੈਣ ਭਰਾ ਨੂੰ ਸਾਂਭ ਛੱਡ ਕੇ ਦੇ ਦਾਂਗੇ ਹੁਣ।
ਹਾਂਜੀ।
ਮੁੱਲ ਵੀਰ ਜੀ ਇਹਦਾ 40,000 ਆ।
ਅੱਛਾ, ਕਰ ਦਈਏ ਵਿੱਚ ਛੋਟ ਹੋਰ?
ਹਾਂਜੀ, 37,000 ਦੀ ਦੇ ਦਾਂਗੇ ਜੀ।
ਅੱਛਾ, 37 ਦੇ ਦੇ।
ਉਹ 'ਚੋਂ ਹੀ ਮਾਨਤਾਨ ਕਰਦਾ ਕਿ ਫੋਨ ਲਾਵੇ ਭੈਣ ਭਰਾ ਵਾ।
ਅੱਛਾ, ਖੁੱਲਾ।
ਹਾਂਜੀ, ਬਾਕੀ ਬੱਚੇ ਕੱਦ ਵਜਣ ਵਾਲੀਆਂ ਦੋਵੇਂ।
ਠੀਕ ਆ।
ਹਾਂਜੀ,
ਤੇ ਬਾਕੀ ਇਹ ਆ ਵੀ ਚਲੋ ਇੱਥੋਂ ਆ ਕੇ ਕੋਈ ਵੀਰ ਹਨਾ ਆਪਣੀਆਂ ਪਾਸ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਿਓ ਜੀ।
ਬਿਲਕੁਲ ਬਿਲਕੁਲ। ਹਾਂਜੀ।